ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡ ਭਾਰਟਾ ਖੁਰਦ ਵਿਖੇ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਤੇ ਇਹਨਾਂ ਦੇ ਨਾਲ ਥਾਣਾ ਰਾਹੋਂ ਦੇ ਐਸਐਚਓ ਸਾਹਿਬ ਤੇ ਮੈਡੀਕਲ ਡਾਕਟਰ ਤੇ ਵੱਖੋ ਵੱਖ ਮਹਿਕਮਿਆਂ ਦੇ ਅਧਿਕਾਰੀ ਪਿੰਡ ਭਾਰਟਾ ਖੁਰਦ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਇਸ ਮੌਕੇ ਪਿੰਡ ਵਾਸੀ, ਗ੍ਰਾਮ ਪੰਚਾਇਤ ਹਾਜ਼ਰ ਸਨ ਤੇ ਔਰਤਾਂ ਨੇ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਤੇ ਇਸ ਮੌਕੇ ਤੇ ਸਹੁੰ ਖਾਧੀ ਕਿ ਨਸ਼ਿਆਂ ਦੇ ਖਾਤਮੇ ਲਈ ਪਿੰਡ ਵਾਸੀ ਤੇ ਗ੍ਰਾਮ ਪੰਚਾਇਤ ਪੂਰਾ ਪੂਰਾ ਸਾਥ ਦੇਣਗੇ। ਤੇ ਇਸ ਮੌਕੇ ਨਹਿਰੀ ਪਾਣੀ ਜੋ ਕਿ ਪਿੰਡ ਦੇ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਤੇ ਉਹਨਾਂ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਕਿਸਾਨਾਂ ਲਈ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਤਾਂ ਜੋ ਕਿਸਾਨਾਂ ਨੂੰ ਜਿਹੜਾ ਆ ਕਿ ਨਹਿਰੀ ਪਾਣੀ ਮਿਲ ਸਕੇ। ਇਸ ਮੌਕੇ ਸੂਏ ਤੋਂ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਜਾਵੇਗਾ ਤੇ ਸਰਕਾਰ ਦੇ ਇਸ ਉਪਰਾਲੇ ਲਈ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਤੇ ਪਿੰਡ ਵਾਸੀਆਂ ਨੇ ਧੰਨਵਾਦ ਕੀਤਾ ਤੇ ਇਸ ਮੌਕੇ ਦੇ ਉੱਪਰ ਉਦਘਾਟਨ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਵੱਲੋਂ ਕੀਤਾ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ, ਜਿਸ ਦੇ ਵਿੱਚ ਨਹਿਰੀ ਵਿਭਾਗ ਵੱਲੋਂ ਜੋ ਜਿਹੜਾ ਪਾਣੀ ਹੈਗਾ ਆ, ਸਰਕਾਰ ਦਾ ਇਹ ਜਿਹੜਾ ਉੱਦਮ ਹੈਗਾ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਗ੍ਰਾਮ ਪੰਚਾਇਤ ਜੋ ਆ, ਉਹ ਜਦੋਂ ਇਹ ਉਪਰਾਲਾ ਕਰਦੇ ਨੇ ਕਿ ਉਹਨਾਂ ਦੇ ਪਿੰਡ ਨੂੰ ਨਹਿਰੀ ਪਾਣੀ ਮਿਲ ਸਕੇ, ਸੋ ਪ੍ਰਿਤਪਾਲ ਸਿੰਘ ਭਾਰਟਾ ਤੇ ਗ੍ਰਾਮ ਪੰਚਾਇਤ ਤੇ ਉਹਨਾਂ ਦੇ ਸਾਥੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਇਸ ਮੌਕੇ ਦੇ ਉੱਪਰ ਸ਼੍ਰੀ ਲਲਿਤ ਮੋਹਨ ਪਾਠਕ ਵੱਲੋਂ ਇਸ ਨਹਿਰੀ ਪਾਣੀ ਦਾ ਜਿਹੜਾ ਜੋ ਕਿਸਾਨਾਂ ਨੂੰ ਮਿਲੇਗਾ, ਉਸ ਦਾ ਇਸ ਮੌਕੇ ਤੇ ਉਦਘਾਟਨ ਕੀਤਾ ਗਿਆ ਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡ ਭਾਰਟਾ ਖੁਰਦ ਦੇ ਵਿੱਚ ਵਿਸ਼ੇਸ਼ ਮੁਹਿੰਮ ਜੋ ਪੰਜਾਬ ਸਰਕਾਰ ਦੀ ਚਲਾਈ ਗਈ ਹੈ, ਇਸ ਮੌਕੇ ਦੇ ਉੱਪਰ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਤੇ ਉਹਨਾਂ ਦੇ ਨਾਲ ਹੋਰ ਸਾਥੀ ਪਹੁੰਚੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਆਓ ਦੇਖਦੇ ਹਾਂ।
ਕਦੀ ਇਹ ਸੋਚਿਆ ਕਿ ਨਸ਼ਾ ਲਿੱਤਾ ਕਿੱਥੋਂ, ਇਹ ਨਸ਼ਾ ਆਇਆ ਕਿੱਥੋਂ? ਔਰ ਅੱਜ ਡਟ ਕੇ ਸਾਰੀ ਪ੍ਰਸ਼ਾਸਨ ਲੱਗਾ ਹੈ ਔਰ ਇਸ ਟਾਈਮ ਸਾਰਾ ਸਰਕਾਰ, ਸਾਰੇ ਅਫਸਰ।
ਹੋਰ ਵੀ ਬਲਾਕ ਤੋਂ ਸਾਡੇ ਸੈਕਟਰੀ ਸਾਹਿਬ ਜਿੰਨੇ ਵੀ ਇੱਥੇ ਪਹੁੰਚੇ ਆ, ਪਿੰਡ ਵਾਸੀ ਦਾ ਸਾਰਿਆਂ ਦਾ ਪੰਚਾਇਤ ਵੱਲੋਂ, ਪਿੰਡ ਵੱਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ। ਇਹਨਾਂ ਨੇ ਬਹੁਤ ਪਿਛਲੇ ਮਹੀਨੇ ਤੋਂ ਇਹ ਕੰਮ ਪਿੰਡਾਂ ਵਿੱਚ ਆਰੰਭਿਆ, ਮੈਂ ਦੇਖਿਆ ਕਈਆਂ ਪਿੰਡਾਂ ਦੇ ਵਿੱਚ ਤਾਂ ਤਕਰੀਬਨ ਨਸ਼ਾ ਬਿਲਕੁਲ ਹੀ ਖਤਮ ਹੋ ਗਿਆ।
ਤੇ ਜਿਹੜੇ ਬੜੇ ਬੜੇ ਤਸਕਰ ਸੀ, ਉਹ ਸਰਕਾਰ ਨੇ, ਉਸਨੇ ਫੜ ਕੇ ਜੇਲ੍ਹਾਂ ਵਿੱਚ ਡੱਕ ਤੇ। ਮੈਂ ਜਿਹੜਾ ਉਪਰਾਲਾ ਉਹਦੀ ਮੈਂ ਸ਼ਲਾਘਾ ਕਰਦਾ ਤੇ ਮੈਂ ਪ੍ਰਧਾਨ ਜੀ ਦਾ ਫਿਰ ਇੱਕ ਵਾਰੀ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ। ਤੁਹਾਨੂੰ ਆਪਣੇ ਵਿਚਾਰ ਦੱਸਣ ਕਿ ਆਪਣੇ ਨਸ਼ੇ ਦੀ ਦਲਦਲ ਦੇ ਵਿੱਚੋਂ ਕਿੱਦਾਂ ਨਿਕਲਣਾ, ਕਿੱਦਾਂ ਜਿਹੜੇ ਨਸ਼ੇ ਵਿੱਚੋਂ ਬੱਚਾ ਸਾਡੇ ਪਿੰਡ ਦਾ ਜਾਂ ਹੋਰ ਪਿੰਡਾਂ ਦੇ ਹੈਗੇ, ਉਹਨਾਂ ਦਾ ਇਲਾਜ ਵਗੈਰਾ ਕਰ ਸਕਦੇ ਆ ਦੱਸਣਗੇ ਵਿਸਤਾਰ ਦੇ ਨਾਲ। ਫਿਰ ਇੱਕ ਵਾਰੀ ਸਾਰਿਆਂ ਦਾ ਇੱਥੇ ਪਹੁੰਚਣ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਪ੍ਰਿਤਪਾਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਪੰਚਾਇਤ, ਲੰਬੜਦਾਰ ਜੀ ਮੇਰੇ ਨਾਲ ਆਏ, ਡਾਕਟਰ ਸਾਹਿਬ, ਬੀਡੀਪੀਓ ਦਫ਼ਤਰ ਤੋਂ ਆਏ ਅਫਸਰ ਸਾਹਿਬਾਨ। ਅੱਜ ਦਾ ਜਿਹੜਾ ਮੇਨ ਮਕਸਦ ਹੈ, ਕੋਈ ਮੈਂ ਸਿਆਸੀ ਵੋਟਾਂ ਮੰਗਣ ਨਹੀਂ ਆਇਆ। ਪਿਛਲੇ 15-20 ਦਿਨਾਂ ਤੋਂ ਲਗਾਤਾਰ ਹਰ ਪਿੰਡ ਵਿੱਚ ਜਾ ਕੇ ਮੈਂ ਬੇਨਤੀ ਕਰਦਾ ਪਿਆ ਹੱਥ ਜੋੜ ਕੇ ਕਿ ਆਓ, ਜਿਹੜਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਆ, ਉਹਦਾ ਹਿੱਸਾ ਬਣੀਏ, ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਸੀ। ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਆਈ, ਗੱਲਾਂ ਬਾਤਾਂ ਕਰਕੇ ਚਲੇ ਗਈ, ਪਰ ਇਹ ਪਹਿਲੀ ਸਰਕਾਰ ਆ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਆ ਔਰ ਜਿਹੜੇ ਨਸ਼ਾ ਤਸਕਰ ਹੈਗੇ ਆ, ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਔਰ ਉਹਨਾਂ ਨੇ ਜਿਹੜੀ ਕਮਾਈ ਕੀਤੀ ਸੀ, ਉਹਨਾਂ ਦੇ ਪੀਲਾ ਪੰਜਾ ਚਲਾ ਕੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ। ਇਹ ਤਾਂ ਹੀ ਹੋ ਸਕਿਆ ਜੇ ਸਰਕਾਰ ਦੀ ਸੋਚ ਵਧੀਆ ਸੀ। ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਜਿਹੜੇ ਦਿਨ ਰਾਤ ਡਟੇ ਹੋਏ ਬੰਦਿਆਂ ਨੂੰ ਕਿ ਜੇ ਤੁਹਾਡੇ ਪਿੰਡ 'ਚ ਵੀ ਕੋਈ ਮਾੜਾ ਅਨਸਰ ਹੈਗਾ, ਉਹਦੀ ਇਤਲਾਹ ਪੁਲਿਸ ਨੂੰ ਦਿਓ। ਆਪਣੀਆਂ ਚੰਦ ਵੋਟਾਂ ਦੀ ਖਾਤਰ ਆਪਣਾ ਪਿੰਡ ਨਾ ਖਰਾਬ ਕਰੋ, ਕਿਉਂਕਿ
ਬਿਮਾਰੀ, ਠੀਕ ਹੈ। ਅਸੀਂ ਜਦੋਂ ਪੁੱਛਦੇ ਹਾਂ ਜੀ, ਕਹਿੰਦੇ ਪਰਿਵਾਰ ਦੇ ਵਿੱਚ ਤਾਂ ਕਿਸੇ ਨੂੰ ਕਾਲੇ ਪੀਲੀਏ ਦੀ ਸ਼ਿਕਾਇਤ ਨਹੀਂ ਹੈਗੀ, HIV ਦੀ ਸ਼ਿਕਾਇਤ ਨਹੀਂ ਹੈਗੀ, ਬੱਚੇ ਨੂੰ ਕਿੱਥੋਂ ਹੋਊਗੀ? ਇਸੇ ਤਰ੍ਹਾਂ ਕਿ ਜਦੋਂ ਸੂਈਆਂ ਸਰਿੰਜਾਂ ਸ਼ੇਅਰ ਕਰਦੇ ਆ, ਕਿਉਂਕਿ ਟੀਕੇ ਹੁੰਦੇ ਮਹਿੰਗੇ, ਘਰੋਂ ਪੈਸੇ ਮਿਲਦੇ ਨਹੀਂ ਹੈਗੇ, ਉਹ ਫਿਰ ਇੱਕ ਟੀਕਾ ਖਰੀਦ ਕੇ ਰਲ ਕੇ ਪੈਸੇ ਪਾਉਂਦੇ ਨੇ, ਮੁੜ ਕੇ ਉਸੇ ਸੂਈ ਦੇ ਨਾਲ ਕਈ ਜਾਣੇ ਰਲ ਕੇ ਸ਼ੇਅਰਿੰਗ ਕਰਦੇ ਨੇ, ਇੱਕੋ ਸੂਈ ਦੇ ਨਾਲ ਉਹ ਟੀਕਾ ਲਾਉਂਦੇ ਨੇ। ਤਾਂ ਉਹਦੇ ਵਿੱਚੋਂ ਜੇ ਕੋਈ, ਪਰਮਾਤਮਾ ਨਾ ਕਰੇ, ਇੱਕ ਨੂੰ ਵੀ ਕਾਲਾ ਪੀਲੀਆ ਜਾਂ HIV ਦੀ ਬਿਮਾਰੀ ਹੋਈ, ਤਾਂ ਉਹ ਸੂਈ ਜਾਂ ਸਿਰਿੰਜ ਦੇ ਨਾਲ ਬਾਕੀ ਮਰੀਜ਼ਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਠੀਕ ਹੈ ਜੀ। ਇਸ ਲਈ ਸਰਕਾਰ ਵੱਲੋਂ ਇਹ ਹੈਗਾ ਆ ਕਿ ਅਸੀਂ ਦਵਾਈ ਦੇ ਨਾਲ ਹੀ, ਗੋਲੀ ਦੇ ਨਾਲ ਹੀ ਇਹਨਾਂ ਚੀਜ਼ਾਂ ਨੂੰ ਰੋਕੀਏ, ਜਿਹੜੇ ਜ਼ਹਿਰੀਲੀਆਂ ਦਵਾਈਆਂ ਆ, ਨਸ਼ੇ ਆ ਰਹੇ, ਉਹਨਾਂ ਨੂੰ ਰੋਕੀਏ, ਸੂਈਆਂ ਸਰਿੰਜਾਂ ਦੇ ਨਾਲ ਜਿਹੜੀਆਂ ਨਾ ਠੀਕ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ ਆ, ਉਹਨਾਂ ਨੂੰ ਰੋਕ ਸਕੀਏ। ਤੇ ਅੱਜ ਆਪਾਂ ਨੂੰ ਇਕੱਠੇ ਹੋਣ ਦਾ ਇੱਥੇ ਫਾਇਦਾ ਵੀ ਇਹੀ ਹੈ ਕਿ ਅਸੀਂ ਡਰ ਕੇ ਨਹੀਂ ਬੈਠਣਾ ਹੈਗਾ। ਆਪਾਂ ਜੇ ਕੋਈ ਇਦਾਂ ਦੀ ਖਬਰ ਪਤਾ ਲੱਗਦੀ ਹੈ ਕਿ ਆਪਣੇ ਪਿੰਡ ਦੇ ਵਿੱਚ, ਆਪਾਂ ਨਹੀਂ ਕਹਿੰਦੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਰਵਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਨਵਾਂ ਸ਼ਹਿਰ ਚ ਨੰਬਰ ਆ।
ਠੀਕ ਹੈ ਜੀ। ਸਾਹਿਬ ਬਹਾਦਰ ਐਸਐਚਓ ਸਾਹਿਬ ਇਹ ਕਹਿੰਦੇ ਸਾਡੇ ਪਿੰਡ ਦੇ ਵਿੱਚ ਨਾ ਕੋਈ ਨਸ਼ਾ ਪੀਂਦਾ ਹੈ ਤੇ ਨਾ ਕੋਈ ਵੇਚਦਾ। ਪਰ ਮੈਂ ਵੀ ਕੋਈ ਇਹ ਨਹੀਂ ਕਿਹਾ ਵੀ ਕੋਈ ਨਸ਼ਾ ਵੇਚਦਾ ਆ ਜਾਂ ਪੀਂਦਾ ਆ। ਸਾਰੇ ਪਿੰਡਾਂ 'ਚ ਜਾਣਾ, ਬੇਨਤੀ ਕਰਨ, ਇਹ ਵਧੀਆ ਗੱਲ ਆ ਜਿਹੜੀ ਲੰਬੜਦਾਰ ਉਹਨਾਂ ਨੇ ਕਹੀ ਹੈ ਕਿ ਸਾਡਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਆ ਜਾ ਕਰ, ਨੇੜੇ ਹੀ ਆ ਜਾ।
ਔਰ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ, ਉਦਘਾਟਨ ਕੀਤਾ ਜਾ ਰਿਹਾ ਆ। ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਇਸ ਮੌਕੇ ਤੇ ਪਹੁੰਚੇ ਨੇ।
ਤੇ ਅੱਜੇ ਹੀ ਸਾਡੇ ਪਿੰਡ ਆ ਕੇ ਨਗਰ ਦੇ ਵਿੱਚ ਇਹਨਾਂ ਨੇ ਇਹਦਾ ਉਦਘਾਟਨ ਕੀਤਾ ਪਾਣੀ ਦਾ। ਮੈਂ ਜਿਹੜੇ ਬਾਕੀ ਵੀ ਜ਼ਿਮੀਂਦਾਰ ਆਲੇ ਦੁਆਲੇ ਲੱਗਦੇ ਆ ਜ਼ਮੀਨ ਦੇ ਨਾਲ, ਸਾਡੇ ਹੌਦੀਆਂ ਬਣੀਆਂ ਆ, ਕੋਈ ਵੀ ਜ਼ਿਮੀਂਦਾਰ ਇਸ ਪਾਣੀ ਲਾ ਸਕਦਾ। ਮੈਂ ਤਾਂ ਕਹਿੰਦਾ ਕਦੇ ਜ਼ਿਆਦਾ ਪਾਣੀ ਆ ਵੀ ਜਾਊਗਾ ਤਾਂ ਵੀ ਸਾਡੇ ਬੋਰੇ ਦੇ ਨਾਲ ਡਰੇਨ ਵੀ ਲੱਗਦੀ ਆ।
ਅੱਛਾ, ਡਰੇਨ ਵੀ ਹੈਗੀ ਆ।
ਉਹ ਫਲੱਡ ਆ ਜਾਂਦਾ ਕਈ ਵਾਰੀ, ਕਿਸੇ ਦੀ ਫਸਲ ਮਰਦੀ ਆ, ਉਹ ਇਸ ਪਾਈਪ ਲਾਈਨ ਦੇ ਵਿੱਚ ਪਾਣੀ ਪਾ ਕੇ ਆਪਣਾ ਫਸਲ ਵੀ ਬਚਾ ਸਕਦਾ, ਉਹ ਪਾਣੀ ਡਰੇਨ ਵਿੱਚ ਵੀ ਪਾ ਸਕਦਾ। ਵੈਸੇ ਅਸੀਂ ਜਿਹੜਾ ਪਾਣੀ ਆ ਉਹਦਾ ਡਰੇਨ 'ਚ ਨਹੀਂ ਕਿਤੇ ਪਾਇਆ, ਆਪਣਾ ਛੱਪੜ ਪੱਟਿਆ 1.5 ਏਕੜ ਦੇ ਪੰਚਾਇਤੀ ਜ਼ਮੀਨ ਦੇ ਵਿੱਚ। ਜਿਹੜੀ ਜ਼ਮੀਨ ਅੱਗੇ 2 ਲੱਖ ਰੁਪਈਏ ਨੂੰ ਠੇਕੇ ਨਹੀਂ ਚੜ੍ਹਦੀ ਸੀ, ਉਹ 6 ਲੱਖ ਰੁਪਈਏ ਨੂੰ ਚਾੜ੍ਹੀ ਆ। ਆਉਣ ਵਾਲੇ ਸਮੇਂ ਦੇ ਵਿੱਚ 20 ਏਕੜ ਜ਼ਮੀਨ ਜਿਹੜੀ ਉਹ 10 ਲੱਖ ਤੋਂ ਠੇਕੇ ਚੜ੍ਹੂਗੀ।
ਕਿਉਂਕਿ ਪਾਣੀ ਮਿਲਣ ਦੇ ਨਾਲ ਜਿਹੜਾ ਹੈਗਾ ਕਿ ਉਹਦੀ ਕੀਮਤ ਵੀ ਵੱਧ ਜਾਂਦੀ ਹੈ।
ਠੀਕ। ਬਾਕੀ ਜ਼ਿਮੀਂਦਾਰਾਂ ਦਾ ਫਾਇਦਾ ਹੋਊਗਾ। ਇੱਥੇ ਜਿਹੜੇ ਪਤਵੰਤੇ ਆ, ਪੰਚਾਇਤ ਸਾਡੇ ਪਿੰਡ ਦੀ ਆ, ਬਾਹਰਲੇ ਜੋ ਵੀ ਸੱਜਣ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਉਦਘਾਟਨ ਕੀਤਾ ਗਿਆ ਹੈ ਇਸ ਮੌਕੇ ਦੇ ਉੱਪਰ।
ਹਾਂਜੀ ਸਰ ਜੀ, ਇਹ ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਇਹ ਕਾਹਦਾ ਕੀਤਾ ਗਿਆ ਹੈਗਾ, ਇਹਦੇ ਬਾਰੇ
ਇਹ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਐਲਾਨ ਆ ਕਿ ਨਹਿਰਾਂ ਤੋਂ ਪਾਣੀ ਦੇਣਾ ਅੱਜ ਇਹ ਸੂਏ ਤੋਂ ਉਦਘਾਟਨ ਕੀਤਾ ਜੀ।
ਜੀ,
ਪਾਣੀ ਘੱਟ ਤੋਂ ਘੱਟ ਇਸ ਸੂਏ ਤੋਂ 100 150 ਖੇਤਾਂ ਨੂੰ ਪਾਣੀ ਜਾ ਰਿਹਾ, ਤੁਹਾਡੇ ਸਾਹਮਣੇ ਆ। ਔਰ ਉਹਦਾ ਪ੍ਰੈਸ਼ਰ ਮੇਰਾ ਖਿਆਲ ਆ ਕਿ ਟਿਊਬਵੈੱਲ ਤੋਂ ਵੱਧ ਆ।
ਇਹਦੇ ਨਾਲ ਕਿਸਾਨਾਂ ਨੂੰ ਕਿੰਨਾ ਕੁ ਲਾਭ ਹੋਏਗਾ?
ਦੇਖੋ ਜੀ, ਇਹਦਾ ਸਾਰਾ ਲਾਭ ਹੀ ਲਾਭ ਆ। ਇੱਕ ਪਾਣੀ ਬਚਾਉਣਾ, ਵੱਡੀ ਗੱਲ ਇਹ ਆ, ਕਿਉਂਕਿ ਆਉਣ ਵਾਲੀ ਜਨਰੇਸ਼ਨ ਲਈ ਪਾਣੀ ਵੀ ਬਚਾਉਣਾ ਬਹੁਤ ਜ਼ਰੂਰੀ ਆ।
ਪਾਣੀ ਬਚਾਉਣਾ
ਮੈਂ ਧੰਨਵਾਦ ਕਰਦਾ ਪਿੰਡ ਦੀ ਪੰਚਾਇਤ ਦਾ, ਸਰਦਾਰ ਪ੍ਰਿਤਪਾਲ ਸਿੰਘ ਭਾਰਟਾ ਜੀ ਦਾ, ਉਹਨਾਂ ਦੀ ਸਮੂਹ ਪੰਚਾਇਤ ਦਾ, ਜਿਨ੍ਹਾਂ ਨੇ ਮਿਹਨਤ ਕੀਤੀ, ਐਫਰਟਸ ਕੀਤੇ ਆ ਔਰ ਉਹਦਾ ਰਿਜ਼ਲਟ ਅੱਜ ਰੰਗ ਲਿਆਇਆ।
ਹਾਂਜੀ ਭਾਰਟਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਸਰਕਾਰ ਨੇ ਜਿਹੜਾ ਹੈ ਕਿ ਤੁਹਾਡੇ ਪਿੰਡ ਹੈਗਾ ਕਿ ਇਹ ਜਿਹੜਾ ਨਹਿਰੀ ਪਾਣੀ ਕਹਿ ਸਕਦੇ ਆ ਜਾਂ ਸੂਏ ਰਾਹੀਂ ਪਾਣੀ ਹੈਗਾ ਕਿਸਾਨਾਂ ਨੂੰ ਦਿੱਤਾ, ਕੀ ਕੀ ਕਹੋਗੇ?
ਮੈਂ ਤਾਂ ਇਹ ਕਹੂੰਗਾ ਵੀ ਜਦ ਦੀ ਇਹ ਸਰਕਾਰ ਬਣੀ ਆ, ਇਹਨਾਂ ਨੇ ਜਿਹੜਾ ਨਹਿਰੀ ਪਾਣੀ ਆ ਉਹਦੇ ਪੱਕੇ ਪੰਜਾਬ ਦੇ ਪੱਕੇ ਖਾਲੇ ਬਣਾਏ ਆ। ਸਾਡੇ ਇਲਾਕੇ ਵਿੱਚ ਚਲੋ ਹਲੇ ਥੋੜ੍ਹਾ ਕੰਮ ਚੱਲਿਆ। ਸਾਡੇ ਵੱਲੋਂ ਜਿਹੜਾ ਪਾਈਪਲਾਈਨ ਪਹਿਲਾਂ ਵਿਛਾਈ ਗਈ ਸੀ 2 ਕਿਲੋਮੀਟਰ ਲੰਬੀ ਪਿੰਡ ਭਾਰਟਾ ਕੋਲੋਂ, ਮੈਂ ਕਹਿ ਦੇਵਾਂ ਕਿ ਫਿਲੌਰ ਰੋਡ ਤੋਂ ਲੈ ਕੇ ਮੱਤੇਵਾੜਾ ਰੋਡ ਕ੍ਰਾਸ ਕਰਕੇ ਸਾਡੀ ਪੰਚਾਇਤ ਦੀ ਜ਼ਮੀਨ ਦੇ ਵਿੱਚ ਅਸੀਂ 1.5 ਏਕੜ ਵਿੱਚ ਛੱਪੜ ਪੱਟਿਆ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।